ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਹਾਜੀ ਰਤਨ ਚੌਂਕ ਦੇ ਵਿੱਚ ਟਿੱਪਰ ਅਤੇ ਕਾਰ ਦੀ ਟੱਕਰ ਦੇ ਵਿੱਚ ਨੁਕਸਾਨੇ ਗਏ ਵਹੀਕਲ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਦੱਸ ਦਈਏ ਕਿ ਐਤਵਾਰ ਸ਼ਾਮ ਨੂੰ ਬਠਿੰਡਾ ਦੇ ਹਾਜੀ ਰਤਨ ਚੌਂਕ ਦੇ ਵਿੱਚ ਟ੍ਰੈਫਿਕ ਲਾਈਟਾਂ ਦੇ ਉੱਪਰ ਇੱਕ ਟਿੱਪਰ ਜਦੋਂ ਲੰਘ ਰਿਹਾ ਸੀ ਤਾਂ ਸਾਹਮਣੇ ਤੋਂ ਆ ਰਹੀ ਕਾਰ ਦੇ ਨਾਲ ਟਕਰਾ ਗਿਆ ਅਤੇ ਇਸ ਦੇ ਨਾਲ ਹੀ ਟ੍ਰੈਫਿਕ ਲਾਈਟਾਂ 'ਤੇ ਖੜ੍ਹੀ ਇੱਕ ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਗੱਡੀਆਂ ਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਦੱਸ ਦਈਏ ਕਿ ਇਸ ਟ੍ਰੈਫਿਕ ਲਾਈਟਾਂ ਦੇ ਉੱਪਰ ਕੋਈ ਵੀ ਟ੍ਰੈਫਿਕ ਕਰਮਚਾਰੀ ਨਾ ਹੋਣ ਕਰਕੇ ਲੋਕ ਸ਼ਰੇਆਮ ਟ੍ਰੈਫਿਕ ਨਿਯਮਾਂ ਦੀਆਂ ਉਲੰਘਣਾ ਕਰਦੇ ਹਨ ਅਤੇ ਜਿਸ ਦੇ ਕਾਰਨ ਇਸ ਤਰ੍ਹਾਂ ਦੇ ਹਾਦਸੇ ਦੇਖਣ ਨੂੰ ਮਿਲਦੇ ਹਨ। ਕੁਝ ਸਮੇਂ ਪਹਿਲਾਂ ਹੀ ਇਸ ਟ੍ਰੈਫਿਕ ਲਾਈਟਾਂ ਦੇ ਉੱਪਰ ਕਾਰਾਂ ਦੀ ਵੀ ਟੱਕਰ ਹੋਈ ਸੀ, ਜਿਸ ਦੇ ਵਿੱਚ ਕਈ ਗੱਡੀਆਂ ਨੁਕਸਾਨੀਆਂ ਗਈਆਂ ਸੀ। ਫਿਲਹਾਲ ਇਸ ਮਾਮਲੇ ਦੇ ਉੱਪਰ ਕੀ ਕਹਿੰਦੇ ਨੇ ਲੋਕ, ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਹੋਇਆ ਕੀ ਹੈ ਇਹ?
ਹੋਇਆ ਕਿ ਏਐਮਐਚ ਮੁੰਡਾ ਦਾਖਲ ਹੈ ਮੇਰਾ। ਮੈਂ ਮੋਬਾਈਲ ਦੀ ਲੋਕੇਸ਼ਨ ਵੇਖਿਆ, ਬੱਤੀ ਬੰਦ ਹੋ ਗਈ, ਇੱਧਰ ਦੀ ਚਾਲੂ ਸੀ। ਮੈਂ ਗੱਡੀ ਇੱਧਰ ਮੋੜੀ, ਇਹਨੇ ਲਿਆ ਕੇ ਵਿੱਚ ਚੜਾਤੀ।
ਨਹੀਂ, ਤੁਸੀਂ ਉੱਪਰ ਦੀ ਆ ਕੇ ਟਰਨ ਕੀਤੀ ਹੈ?
ਉੱਪਰ ਨਹੀਂ, ਸਿੱਧਾ ਕੀਤੀ ਇੱਧਰੋਂ।
ਨਹੀਂ, ਸਿਗਨਲ ਇੱਧਰੋਂ ਜੋ ਗੱਡੀ ਵਾਲੇ ਨੇ ਇੱਧਰ ਜਾਣਾ ਤੇ ਤੁਸੀਂ ਪਹਿਲੇ ਇੱਧਰਲੀ ਰੋਡ।
ਜੀ ਬੱਤੀ ਤਾਂ ਆ ਗ੍ਰੀਨ ਸੀ ਨਾ ਇੱਧਰ ਦੀ, ਬੱਤੀ ਤਾਂ ਗ੍ਰੀਨ ਦੀ ਸੀ,
ਨਹੀਂ, ਗ੍ਰੀਨ ਤਾਂ ਇੱਧਰ ਦੀ ਸੀ, ਸਿੱਧੀ ਦੀ। ਇਹ ਦੋਨੋਂ ਲਾਈਟਾਂ ਹੁੰਦੀਆਂ।
ਬੱਤੀ ਤਾਂ ਗ੍ਰੀਨ ਦੀ ਸੀ ਇੱਧਰ ਜਾਣ ਦੀ।
ਅੱਛਾ।
ਮੈਂ ਤਾਂ ਤਾਂ ਹੀ ਇੱਧਰ ਕੱਢਿਆ ਨਾ।
ਅੱਛਾ, ਸਿੱਧੀ ਵਾਲੀ ਹੈ ਨਹੀਂ ਸੀ ਹਰੀ, ਜਿਹੜੀ ਸਿੱਧੇ ਜਾਣ ਵਾਲੀ?
ਹਾਂ, ਕਿਹੜੀ? ਨਹੀਂ, ਸਿੱਧੀ ਵਾਲੀ ਵੇਖੀ, ਮੈਂ ਤਾਂ ਇੱਧਰ ਧਿਆਨ ਦਿੱਤਾ ਵੀ ਇੱਧਰ ਸ਼ਾਰਟਕਟ ਵਾਸਤੇ।
ਅੱਛਾ, ਯਾਨੀ ਕਿ ਤੁਸੀਂ ਧਿਆਨ ਨਹੀਂ ਦਿੱਤਾ।
ਹਾਂ, ਨਹੀਂ ਉਧਰ ਨਹੀਂ, ਮੈਂ ਤਾਂ ਇੱਧਰ ਜਾਣਾ ਸੀਗਾ ਸ਼ਾਰਟਕਟ। ਕਿਉਂਕਿ।
ਤੁਹਾਡਾ
ਮੇਰਾ ਨਾਮ ਸੁਖਚੈਨ ਸਿੰਘ ਗਿੱਲ ਹੈ ਜੀ। ਮੈਂ ਬਾਬਾ ਦੀਪ ਸਿੰਘ ਨਗਰ ਦੇ ਰਹਿਣ ਵਾਲਾ, ਬਠਿੰਡੇ ਦੇ।
ਹੋਇਆ ਕੀ ਹੈ ਜੀ ਇਹ?
ਹੋਇਆ ਜੀ ਆ, ਮੈਂ ਤਾਂ ਬੱਤੀ ਦੀ ਵੇਟ ਕਰ ਰਿਹਾ ਸੀ, ਬੱਤੀ ਹੋਈ ਸੀ, ਰੈੱਡ ਸੀਗੀ। ਮੈਂ ਕਿਹਾ ਇੱਥੇ ਖੜਾ ਸੀ, ਨਾਲ ਮੇਰੇ ਬੱਚੇ ਸੀਗੇ ਤੇ ਮੈਂ ਇੱਥੇ ਖੜਾ ਵੇਟ ਕਰੀ ਜਾਂਦਾ। ਉਦੋਂ ਜੋ ਪਤਾ ਲੱਗਾ ਵੀ ਜੋ ਟਰੱਕ ਆ ਕੇ ਇੱਕਦਮ ਵਿੱਚ ਵੱਜਿਆ। ਮੇਰੇ ਬੱਚੇ ਡਰ ਗਏ ਨਾਲ ਵੀ, ਉਹਨੇ ਕਿਹਾ ਪਤਾ ਨਹੀਂ ਕੀ ਹੋ ਗਿਆ। ਉਧਰੋਂ ਪਤਾ ਲੱਗਾ ਵੀ ਉਧਰ ਗੱਡੀ ਦੂਜੀ ਨੇ ਆ ਕੇ ਰੋਂਗ ਸਾਈਡ ਆ ਕੇ ਤੇ ਉਹਨੂੰ ਬਚਾਉਂਦਾ ਸੀਗਾ ਟਰੱਕ ਵਾਲਾ। ਟਰੱਕ ਵਾਲੇ ਨੇ ਆਪਣੀ ਗੱਡੀ ਹੁਣ ਵਿਚਾਲੇ ਫੇਟ ਵੱਜੀ ਹੈ, ਨੁਕਸਾਨ ਹੋਇਆ ਮੇਰਾ ਵੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੇਰਾ ਨੁਕਸਾਨ ਇੱਧਰਲਾ ਪਾਸਾ ਸਾਰਾ ਜੀ, ਆਹ ਡਰਾਈਵਰ ਕਨੈਕਟਰ ਸਾਈਡ ਦਾ।
ਤੇ ਗਲਤੀ ਕਿਹਦੀ ਮੰਨਦੇ ਹੋ ਤੁਸੀਂ?
ਗਲਤੀ ਮੈਨੂੰ ਤਾਂ ਹੁਣ ਟਰੱਕ ਵਾਲੇ ਦੀ ਲੱਗਦੀ ਹੈ ਜੀ। ਪਰਲੇ ਪਾਸੇ ਦੇਖੇ ਤਾਂ ਉਹ ਕਾਰ ਵਾਲੇ ਦੀ ਆ। ਕਾਰ ਵਾਲੇ ਨੇ ਮੋੜੀ ਗੱਡੀ ਜਦੋਂ, ਫੇਰ ਟਰੱਕ ਵਾਲੇ ਨੇ ਮੇਰੇ ਨੂੰ ਕਰੀ।
ਜੀ ਕੁਮਾਰ ਜੀ।
ਹਾਂ, ਕੀ ਗੱਲ ਹੋਈ ਹੈ ਇਹ?
ਸਰ ਜੀ, ਇਹ ਹਰੀ ਬੱਤੀ ਤੇ ਮੈਂ ਸਰ ਜੀ ਇੱਧਰ ਨੂੰ ਜਾਣਾ ਸੀ ਸਿੱਧੇ। ਤੇ ਸਰ ਜੀ ਉਹ ਫਿਰ ਸਰ ਜੀ ਇੱਧਰੋਂ ਆਇਆ ਉਹ ਰੋਡ ਸਾਈਡ ਤੇ, ਫਿਰ ਸਰ ਜੀ ਵਿੱਚ ਠੋਕ ਗਈ।
ਅੱਛਾ,
ਇਹਨੂੰ ਬਚਾਉਂਦਾ ਬਚਾਉਂਦਾ ਮੈਂ ਸਰ ਜੀ ਇੱਧਰ ਨੂੰ ਕੱਟੀ ਗੱਡੀ ਤੇ ਉਹ ਉੱਧਰੋਂ ਆ ਗਈ। ਉਹ ਕਹਿੰਦੇ ਅਸੀਂ ਖੜੇ ਸੀ, ਦੇਖੋ ਗੱਬੇ ਥੋੜੇ ਖੜੇ ਸੀ।
ਅੱਛਾ।
ਹਾਂਜੀ, ਇਹ ਸਰ ਕਹਿੰਦੇ ਅਸੀਂ ਇੱਥੇ ਖੜੇ ਸੀ।
ਤੇ ਕਹਿੰਦੇ ਕਾਰ ਨੂੰ ਬਚਾਉਂਦੇ ਹੋਏ ਕਹਿੰਦਾ ਦੂਜੀ ਕਾਰ ਦੇ ਵਿੱਚ ਲੱਗੀ?
ਹਾਂਜੀ। ਹਾਂਜੀ, ਦੂਜੀ ਕਾਰ 'ਚ ਲੱਗੀ ਸਰ ਜੀ।
ਨਾ ਗਗਨ ਸਿੰਘ ਜੀ।
ਹਾਂ, ਕਿੱਥੇ ਤੁਸੀਂ ਇੱਥੇ ਕੀ ਦੇਖਿਆ ਪ੍ਰਤੱਖ ਇੱਥੇ?
ਮੈਂ ਦੇਖਿਆ ਸਾਹਮਣੇ ਖੜ ਕੇ ਆਹ ਬਈ ਗੱਡੀ ਵਾਲਾ ਇੱਧਰ ਨੂੰ ਕਰੀ ਆਇਆ, ਆਹ ਟਰੱਕ ਵਾਲੇ ਨੇ ਵਿਚਾਰੇ ਇਹਨੂੰ ਬਚਾਉਂਦਾ ਬਚਾਉਂਦਾ ਸਵਿਫਟ ਵਾਲੇ ਦੇ ਨਾਲ ਲੱਗ ਗਈ।
ਅੱਛਾ, ਯਾਨੀ ਕਿ ਗਲਤੀ ਤੁਹਾਡੇ ਹਿਸਾਬ ਨਾਲ ਆ ਕਾਰ ਵਾਲੇ ਦੀ ਹੈਗੀ ਹੈ, ਤੇ ਜੀ ਇਹਨੂੰ ਬਚਾਉਣ ਦੀ ਖਾਤਰ ਉਹ ਟਰੱਕ ਵਾਲੇ ਦਾ ਜਿਹੜਾ ਹੈਗਾ ਉਧਰ ਹੋਇਆ।
ਹਾਂ, ਆਹ ਕਾਰ ਵਾਲੇ ਦੀ ਹੈ ਜੀ। ਉਹ ਹਾਂ, ਉਹਦੇ ਨਾਲ ਲੱਗ ਗਈ।
ਤੁਸੀਂ ਕਿੱਥੇ ਸੀਗੇ ਉੱਥੇ?
ਮੈਂ ਸਾਹਮਣੇ ਖੜਾ ਜੀ, ਸਾਹਮਣੇ।
ਅੱਛਾ, ਤੁਸੀਂ ਸਾਹਮਣੇ ਖੜੇ ਸੀ, ਜਿਹਦੇ ਵਿੱਚ ਤੁਸੀਂ ਕੀ ਦੇਖਿਆ ਹੁਣ?
ਹਾਂ, ਬਾਹੀ ਦੇਖਿਆ ਜੀ, ਗੱਡੀ ਵਾਲਾ ਇੱਧਰ ਕਰੀ ਜਾਂਦਾ ਸੀਗਾ, ਟਰੱਕ ਵਾਲਾ ਨੇ ਵਿੱਚ ਵੱਜੀ, ਉਹ ਸਵਿਫਟ ਵਾਲਾ ਨਾਲ ਲੱਗ ਗਿਆ ਆ ਕੇ ਜੀ।